ਉਸੇ ਦੀ ਵਿਧਵਾ, ਮਤਲਬ ਤੁਹਾਡੀ ਦਾਦੀ ਹਾਲੇ ਜ਼ਿੰਦਾ ਹੈ। ਹੁਣ ਕੀ ਕਰਨਾ ਹੈ? ਜਾਓ, ਉਸ ਨਾਲ ਜਾ ਕੇ ਸਲਾਹ ਕਰੋ। ਕੱਲ ਤੱਕ ਦੀ ਮੋਹਲਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਇਹ ਤਾਂ ਵੱਡਿਆਂ ਵੱਡਿਆਂ ਨੂੰ ਚੁੱਪ ਕਰਾ ਦਿੰਦੇ ਨੇ।
ਦੁਸ਼ਮਣ ਦੇ ਬੱਚਿਆਂ ਨੂੰ ਉਡਾਉਣ ਵਾਲਾ ਗੱਭਰੂ ਸ਼ਾਹੀ ਇਨਾਮ ਲਈ ਹਾਜ਼ਰ ਹੋ।
ਨੈਣਾਂ ਚ ਨੇ ਉਡੀਕਾਂ, ਮਮਤਾ ਪਈ ਬੁਲਾਏ, ਦਾਤੀ ਨੇ ਬੁਰਜ਼ ਵਿੱਚੋਂ ਦੀਵੇ ਬੜੇ ਜਲਾਏ। ਹੋ ਝੁੱਲੀ ਬੜੀ ਹਨੇਰੀ, ਪਰ ਨਾ ਗਏ ਬੁਝਾਏ। ਇਸ ਬੁਰਜ ਦੇ ਸਵੇਰੇ ਦੁਨੀਆ ਤੇ ਜਗਮਗਾਏ। ਇਹ ਚਾਰ ਸਾਹਿਬਜ਼ਾਦੇ।
ਇਹ ਮਾਮੂਲੀ ਬੱਚੇ ਨਹੀਂ ਹਨ।
ਮੈਨੂੰ ਨਹੀਂ ਲੱਗਦਾ ਕਿ ਉਹ ਮੰਨਣਗੇ।
ਮੈਂ ਸਭ ਮਨਵਾ ਲਵਾਂਗਾ।
ਖਾਨ ਸਾਹਿਬ, ਨਾ ਭੁੱਲੋ, ਉਹਨਾਂ ਦੇ ਖਿਲਾਫ ਕੁਝ ਵੀ ਕਰਨ ਦੇ ਲਈ ਤੁਹਾਨੂੰ ਦਰਬਾਰ ਦੀ ਸਹਿਮਤੀ ਵੀ ਚਾਹੀਦੀ ਹੈ।
ਜਨਾਬ, ਮੇਰੀ ਸੋਚ ਦੀ ਤਾਰੀਫ ਕਰਨਾ।
ਹੂੰ।
ਕੱਲ ਨੂੰ ਦਰਬਾਰ ਵਿੱਚ ਨਵਾਬ ਮਲੇਰ ਕੋਟਲੇ ਨੂੰ ਬੁਲਾਓ।
ਕੀ ਕਿਹਾ?
ਉਸ ਦਾ ਭਰਾ ਖਾਜਰ ਖਾਨ ਸਿੰਘਾਂ ਦੀ ਲੜਾਈ ਵਿੱਚ ਰੋਪੜ ਦੇ ਕੋਲ ਮਾਰਿਆ ਗਿਆ ਸੀ ਤੇ ਉਸ ਦੇ ਦੂਜੇ ਭਰਾ ਨਿਹਾਲ ਖਾਨ ਨੂੰ ਸਿੰਘਾਂ ਦੇ ਗੁਰੂ ਨੇ ਆਪਣੇ ਹੱਥੀਂ ਚਮਕੌਰ ਦੀ ਲੜਾਈ 'ਚ ਮਾਰਿਆ।
ਐ ਆਪਾਂ ਪਹਿਲਾਂ ਕਿਉਂ ਨਹੀਂ ਸੋਚਿਆ? ਮੇਰਾ ਕੰਮ ਤਾਂ ਉਸੇ ਨੇ ਹੀ ਕਰ ਦੇਣਾ ਹੈ।
ਭਾਗਵਾਨ ਨੇ ਮਾਤਾ ਤੇ ਬੱਚਿਆਂ ਦੇ ਲਈ ਦੁੱਧ ਲੋਟੇ 'ਚ ਪਾ ਦਿੱਤਾ।
ਥੋੜਾ ਹੋਰ ਕੱਢ ਲੈਣ ਦਿਓ। ਅੱਜ ਮੈਂ ਖਜੂਰ ਤੇ ਲਾਚੀ ਵੀ ਪਾਈ ਹੈ। ਤੁਸੀਂ ਛਿੱਕੂ ਵਿੱਚ ਰੱਖੇ ਗਹਿਣੇ ਚੁੱਕ ਲਏ ਨੇ?
ਹੂੰ।
ਚੁੱਪ ਕਿਉਂ? ਕੀ ਗੱਲ ਹੈ?
ਗਹਿਣੇ ਤਾਂ ਮਿਰਜ਼ੇ ਨੇ ਕੱਲ ਦੇ ਹਿਸਾਬ ਵਿੱਚ ਜੋੜ ਰੱਖੇ ਨੇ, ਅੱਜ ਕੀ ਦਵਾਂ?
ਤੁਸੀਂ ਉਸ ਨੂੰ ਇਹ ਘਰ ਦੇ ਦਿਓ। ਅਸੀਂ ਸਰਾਂ ਵਿੱਚ ਜਾ ਕੇ ਗੁਜ਼ਾਰਾ ਕਰ ਲਵਾਂਗੇ, ਪਰ ਰੱਬ ਦੇ ਵਾਸਤੇ ਇਸ ਦੁੱਧ ਦੀ ਸੇਵਾ ਵਿੱਚ ਕੋਈ ਵਿਘਨ ਨਾ ਪੈਣ ਦਿਓ।
ਹੂੰ।
ਪੁੱਤਰ, ਬੱਚਿਆਂ ਪ੍ਰਤੀ ਤੇਰੇ ਦਿਲ ਵਿੱਚ ਇੰਨਾ ਪਿਆਰ ਦੇਖ ਕੇ ਮੈਂ ਰੱਬ ਕੋਲੋਂ ਦੁਆ ਕਰਾਂਗੀ ਕਿ ਵਾਹਿਗੁਰੂ ਤੇਰੀ ਇਸ ਸੇਵਾ ਨੂੰ ਜ਼ਰੂਰ ਭਾਗ ਲਗਾਏ। ਅੱਜ ਦਰਬਾਰ ਵਿੱਚ ਕੀ ਹੋਇਆ?
ਹੋਣਾ ਕੀ ਸੀ ਦਾਦੀ ਮਾਂ, ਸਾਨੂੰ ਸਾਡੇ ਦਾਦਾ ਜੀ ਦੀ ਕੁਰਬਾਨੀ ਯਾਦ ਸੀ, ਉਹ ਭੁੱਲ ਚੁੱਕੇ ਸੀ। ਅਸੀਂ ਉਹਨਾਂ ਨੂੰ ਯਾਦ ਕਰਵਾ ਦਿੱਤੀ।
ਦਾਦੀ ਮਾਂ, ਉਹ ਸਾਨੂੰ ਬੱਚਾ ਸਮਝ ਕੇ ਡਰਾ ਰਹੇ ਸੀ।
ਕਹਿੰਦੇ ਸੀ ਜਾਂ ਮੌਤ ਕਬੂਲ ਕਰੋ ਜਾਂ ਸਾਡਾ ਧਰਮ।
ਡਰਾਉਣ ਲਈ ਸਾਨੂੰ ਇਹ ਵੀ ਕਹਿ ਰਹੇ ਸੀ ਕਿ ਸਾਡੇ ਦੋਵੇਂ ਵੱਡੇ ਵੀਰ ਚਮਕੌਰ ਦੀ ਲੜਾਈ ਵਿੱਚ ਮਾਰੇ ਜਾ ਚੁੱਕੇ ਹੈ।
ਬਸ ਇੰਨਾ ਸੁਣਿਆ ਸੀ ਚਮਕੌਰ ਵਿੱਚ ਘਮਸਾਨ ਦਾ ਯੁੱਧ ਹੋਇਆ। ਨਤੀਜਾ ਕੀ ਨਿਕਲਿਆ ਪਤਾ ਨਹੀਂ।
ਦਾਦੀ ਮਾਂ।
ਹਾਂ ਹਾਂ ਬੱਚਿਓ, ਤੁਸੀਂ ਠੀਕ ਕਹਿੰਦੇ ਹੋ। ਉਹ ਤਾਂ ਜੋ ਮੂੰਹ ਚ ਆਏ ਬੋਲੀ ਜਾਂਦੇ ਨੇ। ਐ ਥੋੜੀ ਹੁੰਦਾ। ਆਪਾਂ ਬੜੀ ਛੇਤੀ ਉਹਨਾਂ ਕੋਲ ਜਾਵਾਂਗੇ।
ਹੂੰ ਹੂੰ
ਅੱਜ ਸਾਡੇ ਵਿੱਚ ਨਵਾਬ ਮਲੇਰ ਕੋਟਲਾ ਜਨਾਬ ਸ਼ੇਰ ਮੁਹੰਮਦ ਖਾਨ ਵੀ ਹਾਜ਼ਰ ਹੋਏ ਨੇ।
ਜਿਨ੍ਹਾਂ ਦੇ ਇੱਕ ਨਹੀਂ ਦੋ ਭਰਾਵਾਂ ਨੂੰ ਇਹਨਾਂ ਦੇ ਪਿਤਾ ਗੋਬਿੰਦ ਨੇ ਬੜੀ ਬੇਰਹਿਮੀ ਨਾਲ ਕਤਲ ਕੀਤਾ।
ਤੁਹਾਨੂੰ ਪਤਾ ਹੈ ਤੁਹਾਡੇ ਪਿਤਾ ਨੇ ਨਵਾਬ ਸਾਹਿਬ ਦੇ ਭਰਾਵਾਂ ਨੂੰ ਕਿਉਂ ਕਤਲ ਕੀਤਾ ਸੀ?
ਕੋਈ ਗਲਤੀ ਕੀਤੀ ਹੋਵੇਗੀ।
ਇਹਨਾਂ ਦੇ ਭਰਾਵਾਂ ਨੇ।
ਇੰਨੇ ਛੋਟੇ ਬੱਚੇ ਤੇ ਇੰਨੀ ਵੱਡੀ ਜ਼ੁਬਾਨ।
ਇੰਨਾ ਵੱਡਾ ਵਜ਼ੀਰ ਤੇ ਐਨੇ ਨੀਚ ਕੰਮ, ਭਰੇ ਦਰਬਾਰ ਸ਼ਰੇਆਮ।
ਗੁਸਤਾਖੀ ਦੀ ਸਜ਼ਾ ਮੌਤ ਹੈ।
ਸਜ਼ਾ ਮਨਜ਼ੂਰ ਹੈ, ਪਰ ਝੁਕਣਾ ਕਬੂਲ ਨਹੀਂ,
ਤੁਹਾਨੂੰ ਮੌਤ ਤੋਂ ਡਰ ਨਹੀਂ ਲੱਗਦਾ?
ਤੁਹਾਨੂੰ ਖੁਦਾ ਤੋਂ ਡਰ ਨਹੀਂ ਲੱਗਦਾ?
ਜ਼ੁਬਾਨ ਸੰਭਾਲ ਕੇ ਬੋਲ, ਬੇਖੌਫ।
ਬੇਖੌਫ ਜੀਂਦੇ ਹਾਂ, ਬੇਖੌਫ ਮਰਦੇ ਹਾਂ।
ਕਿਉਂਕਿ ਅਸੀਂ ਗੁਰੂ ਦੇ ਸਿੰਘ ਹਾਂ।
ਸਿੰਘ।
ਹਾਂ, ਸਹੀ ਕੰਮ ਕਰਨ ਵਾਲਾ ਬੰਦਾ ਸਿੰਘ ਹੁੰਦਾ ਹੈ। ਕਿਸੇ ਦੇ ਹੰਝੂ ਪੂੰਝ ਕੇ ਉਸ ਨੂੰ ਖੁਸ਼ੀ ਦੇਣ ਵਾਲਾ ਬੰਦਾ ਸਿੰਘ ਹੈ।
ਕਮਜ਼ੋਰ ਦੀ ਤਾਕਤ ਬਣਨ ਵਾਲਾ ਬੰਦਾ ਸਿੰਘ ਹੈ।
ਇਨਸਾਫ ਲਈ ਜ਼ਿੰਦਗੀ ਦਾਅ ਤੇ ਲਾਉਣ ਵਾਲਾ ਬੰਦਾ ਸਿੰਘ ਹੈ।
ਓਏ ਸਿੰਘੋ, ਇਹਨਾਂ ਦੇ ਭਰਾ ਇਨਸਾਫ ਦੀ ਲੜਾਈ ਲੜਦੇ ਸੀ ਜਦੋਂ ਤੁਹਾਡੇ ਪਿਤਾ ਨੇ ਯੁੱਧ ਵਿੱਚ ਉਹਨਾਂ ਦਾ ਕਤਲ ਕੀਤਾ।
ਯੁੱਧ ਵਿੱਚ ਨਾ।
ਉਹਨੂੰ ਕਤਲ ਨਹੀਂ, ਕੁਰਬਾਨੀ ਕਹਿੰਦੇ ਨੇ। ਤੁਸੀਂ ਉਸ ਨੂੰ ਕਤਲ ਕਹਿ ਕੇ ਇਹਨਾਂ ਦੇ ਸ਼ਹੀਦ ਭਰਾਵਾਂ ਦੀ ਮੌਤ ਦਾ ਅਪਮਾਨ ਕਰ ਰਹੇ ਹੋ।
ਲਫ਼ਜ਼ਾਂ ਦਾ ਜਾਲ ਵਿਛਾ ਕੇ ਤੁਸੀਂ ਆਪਣੇ ਬਾਗੀ ਪਿਤਾ ਦੇ ਗੁਨਾਹਾਂ ਤੇ ਪਰਦਾ ਨਹੀਂ ਪਾ ਸਕਦੇ। ਉਹਨਾਂ ਦੇ ਗੁਨਾਹ ਦੀ ਸਜ਼ਾ ਤੁਹਾਨੂੰ ਜ਼ਰੂਰ ਮਿਲੇਗੀ ਤੇ ਉਹ ਸਜ਼ਾ ਖੁਦ ਨਵਾਬੇ ਮਲੇਰ ਕੋਟਲਾ ਤੈਅ ਕਰਨਗੇ, ਜਿਨ੍ਹਾਂ ਦੇ ਤੁਸੀਂ ਗੁਨਾਹਗਾਰ ਹੋ। ਦੱਸੋ ਫਿਰ ਨਵਾਬ ਸਾਹਿਬ, ਤੁਸੀਂ ਕਿਹੜੀ ਸਜ਼ਾ ਦੇਣਾ ਚਾਹੋਗੇ ਆਪਣੇ ਇਹਨਾਂ ਦੁਸ਼ਮਣਾਂ ਨੂੰ?
ਮੈਂ ਗੋਬਿੰਦ ਕੋਲੋਂ ਆਪਣੇ ਭਰਾਵਾਂ ਦੀ ਮੌਤ ਦਾ ਬਦਲਾ ਲੈਣਾ ਚਾਹੁੰਦਾ ਹਾਂ ਤੇ ਉਹ ਮੈਂ ਜ਼ਰੂਰ ਲਵਾਂਗਾ, ਪਰ ਮੈਦਾਨੇ ਜੰਗ ਵਿੱਚ। ਇਹ ਮੇਰੇ ਗੁਨਾਹਗਾਰ ਨਹੀਂ ਹਨ। ਔਰਤਾਂ ਤੇ ਬੱਚਿਆਂ ਕੋਲੋਂ ਬਦਲਾ ਨਹੀਂ ਲਿਆ ਜਾਂਦਾ। ਮੈਂ ਚਾਹੁੰਦਾ ਹਾਂ ਇਨਸਾਨੀਅਤ ਦੇ ਨਾਤੇ ਗੋਬਿੰਦ ਦੀ ਮਾਂ ਤੇ ਉਹਦੇ ਬੱਚਿਆਂ ਨੂੰ ਰਿਹਾ ਕਰ ਦਿੱਤਾ ਜਾਵੇ।
ਹੂੰ
ਨਵਾਬ ਸਾਹਿਬ, ਤੁਸੀਂ ਅੱਜ ਸਾਬਿਤ ਕਰ ਦਿੱਤਾ ਕਿ ਇੱਕ ਅੱਛਾ ਇਨਸਾਨ ਹੀ ਸੱਚਾ ਮੁਸਲਮਾਨ ਹੋ ਸਕਦਾ ਹੈ।
ਮੈਂ ਵੀ ਇਨਸਾਫ ਵਿੱਚ ਯਕੀਨ ਰੱਖਦਾ ਹਾਂ। ਨਵਾਬ ਸਾਹਿਬ ਦੀ ਮਰਜ਼ੀ ਤੇ ਜਨਤਾ ਦੀ ਖੁਆਇਸ਼ ਦੇ ਮੱਦੇਨਜ਼ਰ ਮੈਂ ਇਹਨਾਂ ਨੂੰ ਆਜ਼ਾਦ ਕਰ ਦਿਆਂਗਾ। ਪਰ ਮੈਂ ਇਹਨਾਂ ਕੋਲੋਂ ਇਹ ਤਾਂ ਪੁੱਛ ਲਾਂ ਕਿ ਇਹ ਆਜ਼ਾਦ ਹੋ ਕੇ ਕੀ ਕਰਨਗੇ?
ਉਹੀ ਕਰਾਂਗੇ ਜੋ ਸਾਡੇ ਗੁਰੂ ਪਿਤਾ ਕਰ ਰਹੇ ਹਨ।
ਤੇ ਜਿਹੜੀਆਂ ਸਿੰਘਾਂ ਦੀਆਂ ਆਉਣ ਵਾਲੀਆਂ ਨਸਲਾਂ ਕਰਨਗੀਆਂ।
ਕੀ?
ਆਖਰੀ ਸਾਹ ਤੱਕ ਜ਼ੁਲਮ ਤੇ ਬੇਇਨਸਾਫੀ ਦੇ ਖਿਲਾਫ ਲੜਾਂਗੇ।
ਉਹ ਕਿਵੇਂ?
ਅਸੀਂ ਆਪਣੇ ਗੁਰੂ ਪਿਤਾ ਦੇ ਸਿੰਘਾਂ ਨੂੰ ਫੇਰ ਇਕੱਠਾ ਕਰਕੇ ਫੌਜ ਤਿਆਰ ਕਰਾਂਗੇ।
ਸੁਣਿਆ ਤੁਸੀਂ? ਸੁਣਿਆ ਤੁਸੀਂ ਸਾਰਿਆਂ ਨੇ ਇਹਨਾਂ ਦੇ ਬਾਗੀ ਇਰਾਦੇ?
ਜਿਹੜਾ ਇਹਨਾਂ ਦਾ ਬਾਗੀ ਬਾਪ ਸਾਡੇ ਖਿਲਾਫ ਕਰ ਰਿਹਾ ਹੈ, ਉਹੀ ਇਹ ਬਾਗੀ ਬੱਚੇ ਕਰਨਾ ਚਾਹੁੰਦੇ ਨੇ। ਹੁਣ ਦੱਸੋ ਦਰਬਾਰ ਵਿੱਚ ਬੈਠੇ ਕਾਜ਼ੀਓ ਤੇ ਵਜ਼ੀਰੋ ਕਿ ਮੁਗਲਿਆ ਸਲਤਨਤ ਦੇ ਇਹਨਾਂ ਬਾਗੀਆਂ ਬਾਰੇ ਤੁਹਾਡੀ ਕੀ ਰਾਏ ਹੈ?
ਖਾਨ ਸਾਹਿਬ, ਹੁਣ ਤਾਂ ਸਭ ਦੀ ਰਾਏ ਇੱਕੋ ਹੀ ਹੋ ਸਕਦੀ ਹੈ। ਸੱਪ ਦੇ ਬੱਚੇ ਸੱਪ ਹੀ ਹੁੰਦੇ ਨੇ।
ਸੁੱਚਾ ਨੰਦ, ਜ਼ੁਬਾਨ ਨੂੰ ਲਗਾਮ ਦੇ। ਮਜ਼ਲੂਮਾਂ ਦੇ ਉਹ ਦੋਸਤ ਨੇ, ਨੇਕੀ ਉਹਨਾਂ ਦੀ ਪਹਿਚਾਣ ਹੈ। ਸੀਸ ਝੁਕਾ ਕੇ ਆਦਰ ਕਰ, ਗੁਰੂ ਗੋਬਿੰਦ ਸਿੰਘ ਉਹਨਾਂ ਦਾ ਨਾਮ ਹੈ।
ਸ਼ੁਕਰ ਕਰ ਅਸੀਂ ਤੁਹਾਡੇ ਕੈਦੀ ਹਾਂ, ਨਹੀਂ ਤਾਂ ਸੌ ਗੁਰੂ ਪਿਤਾ ਦੀ ਹੁਣ ਤੱਕ ਤੇਰਾ ਸਿਰ ਮੋਢੇ ਤੋਂ ਡਿੱਗ ਚੁੱਕਾ ਹੋਣਾ ਸੀ।
ਬਸ, ਮੈਂ ਹੋਰ ਕੁਝ ਨਹੀਂ ਸੁਣਨਾ ਚਾਹੁੰਦਾ। ਬਾਗੀ ਗੁਰੂ ਦੇ ਬਾਗੀ ਬੱਚੋ, ਸਾਡਾ ਧਰਮ ਕਬੂਲ ਕਰੋ ਜਾਂ ਬੇਰਹਿਮੀ ਨਾਲ ਮਰਨ ਲਈ ਤਿਆਰ ਹੋ ਜਾਓ।
ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰਹਿਨ ਕਾ ਤੋ ਆਓ ਹਮਾਰੇ ਪਾਸ।
ਕਾਜ਼ੀ ਸਾਹਿਬ, ਫਤਵਾ।
ਮੇਰਾ ਫਤਵਾ ਤਿਆਰ ਹੈ ਖਾਨ ਸਾਹਿਬ।
ਕਿੱਥੇ ਜਾ ਰਹੇ ਹੋ ਮਾਤਾ ਜੀ?
ਇਹਨਾਂ ਨੂੰ ਜ਼ਿੰਦਾ ਦੀਵਾਰ ਵਿੱਚ ਚਿਣ ਦਿੱਤਾ ਜਾਵੇ।
ਯਾ ਅੱਲਾ, ਇਸ ਹਕੂਮਤ ਨੂੰ ਕਹਿਰ ਤੋਂ ਬਚਾ।
ਮਾਤਾ ਜੀ, ਬਸ ਬਸ, ਹੋਰ ਅੱਗੇ ਨਹੀਂ, ਚਲੋ ਸਾਡੇ ਨਾਲ।
ਕਾਜ਼ੀ ਨੇ ਫਤਵਾ ਦੇ ਦਿੱਤਾ ਕਿ ਕੱਲ ਦੋਹਾਂ ਬੱਚਿਆਂ ਨੂੰ ਜ਼ਿੰਦਾ ਦੀਵਾਰ ਵਿੱਚ ਚਿਣ ਦਿੱਤਾ ਜਾਵੇ।
ਪਰ ਬੱਚਿਆਂ ਦੇ ਮੂੰਹ ਤੇ ਜ਼ਰਾ ਵੀ ਸ਼ਿਕਨ ਨਹੀਂ।
ਲੱਗਦਾ ਹੈ ਉਹਨਾਂ ਨੂੰ ਫਤਵਾ ਸਮਝ ਨਹੀਂ ਆਇਆ।
ਨਵਾਂ ਤਰੀਕਾ ਲੱਭਿਆ ਸੂਬੇ ਨੇ ਸਜ਼ਾ ਦੇਣ ਦਾ। ਓਏ ਸੁਣਿਆ ਤੁਸੀਂ?
ਹਾਂ ਹਾਂ, ਬੱਚਿਆਂ ਨੂੰ ਫਸਾਇਆ ਗਿਆ ਹੈ।
ਮੀਆਂ, ਇਹ ਗੁਨਾਹ ਹੈ, ਜ਼ੁਲਮ ਹੈ। ਸਰਹੰਦ ਦੀ ਧਰਤੀ ਤੇ ਕਹਿਰ ਬਰਸੇਗਾ।
ਨਵਾਬ ਸਾਹਿਬ, ਬੱਚਿਆਂ ਨੂੰ ਦੀਵਾਰ ਵਿੱਚ ਚਿਣਨ ਲਈ ਕੋਈ ਵੀ ਮਿਸਤਰੀ ਤਿਆਰ ਨਹੀਂ ਹੋ ਰਿਹਾ। ਪਰ ਹਾਂ, ਆਪਣੀ ਕੈਦ ਵਿੱਚ ਸਜ਼ਾ ਕੱਟ ਰਹੇ ਦੋ ਚੋਰ ਭਰਾ ਸ਼ਾਸ਼ਨ ਬੇਗ ਅਤੇ ਵਾਸ਼ਨ ਬੇਗ, ਉਹਨਾਂ ਨੂੰ ਮੈਂ ਤਿਆਰ ਕਰ ਸਕਦਾ ਹਾਂ, ਜੇਕਰ ਹੁਜ਼ੂਰ ਉਹਨਾਂ ਦੀ ਸਜ਼ਾ ਮਾਫ ਕਰ ਦੇਣ ਤਾਂ।
ਜਾਓ, ਉਹਨਾਂ ਦੀ ਸਜ਼ਾ ਮਾਫ ਕੀਤੀ।
ਬਹੁਤ ਬਿਹਤਰ ਹੁਜ਼ੂਰ, ਬਹੁਤ ਬਿਹਤਰ।
ਦਾਦੀ ਮਾਂ, ਅਸੀਂ ਪਾਠ ਵੀ ਕਰ ਲਿਆ, ਮੋਤੀ ਮਹਿਰਾ ਦੁੱਧ ਪਿਲਾ ਕੇ ਵੀ ਤੁਰ ਗਿਆ, ਪਰ ਤੁਸੀਂ ਪੁੱਛਿਆ ਨਹੀਂ ਕਿ ਅੱਜ ਦਰਬਾਰ 'ਚ ਕੀ ਹੋਇਆ।
ਪੁੱਤਰ, ਉਹੀ ਦਲੀਲਾਂ, ਪੁੱਠੇ ਸਿੱਧੇ ਸਵਾਲ।
ਜੋ ਕੁਝ ਵੀ ਹੋਇਆ, ਉਸ ਤੋਂ ਅਸੀਂ ਬਹੁਤ ਖੁਸ਼ ਹਾਂ ਦਾਦੀ ਮਾਂ।
ਖੁਸ਼ ਹੋ? ਕਿਹੜੀ ਗੱਲ ਦੀ ਖੁਸ਼ੀ ਹੋਈ ਤੁਹਾਨੂੰ?
ਅਸੀਂ ਖੁਸ਼ ਹਾਂ ਕਿ ਅਸੀਂ ਤੁਹਾਡੀਆਂ ਉਮੀਦਾਂ ਤੇ ਖਰੇ ਉਤਰੇ।
ਅਸੀਂ ਖੁਸ਼ ਹਾਂ ਕਿ ਅਸੀਂ ਆਪਣੇ ਗੁਰੂ ਪਿਤਾ ਤੇ ਦਾਦਾ ਜੀ ਦੀ ਸ਼ਾਨ ਨੂੰ ਬਰਕਰਾਰ ਰੱਖਿਆ।
ਅਸੀਂ ਖੁਸ਼ ਹਾਂ ਕਿ ਅਸੀਂ ਜ਼ਾਲਮਾਂ ਦੇ ਡਰ ਤੋਂ ਆਪਣਾ ਧਰਮ ਨਹੀਂ ਹਾਰਿਆ, ਤੁਹਾਡੇ ਵੱਲੋਂ ਸਿਖਾਈ ਗੁਰਬਾਣੀ ਨੂੰ ਯਾਦ ਰੱਖਿਆ।
ਮੈਨੂੰ ਤੁਹਾਡੇ ਤੇ ਫਖਰ ਹੈ।
ਕਾਜ਼ੀ ਦਾ ਫਤਵਾ ਕਹਿੰਦਾ ਹੈ ਕਿ ਸਾਨੂੰ ਜ਼ਿੰਦਾ ਦੀਵਾਰ ਵਿੱਚ ਚਿਣ ਦਿੱਤਾ ਜਾਏਗਾ।
ਫਿਰ ਕੀ ਹੋਇਆ? ਜ਼ਿੰਦਾ ਦੀਵਾਰ 'ਚ ਹੀ ਚਿਣਨਗੇ, ਮਾਰ ਥੋੜੀ ਦੇਣਗੇ।
ਹਾਂ ਦਾਦੀ ਮਾਂ, ਮਾਰ ਥੋੜੀ ਦੇਣਗੇ।
ਅਸੀਂ ਵੀ ਬੱਚਿਆਂ ਵਾਲੇ ਹਾਂ। ਮੈਂ ਨਹੀਂ ਚਾਹੁੰਦੀ ਕਿ ਕੱਲ ਨੂੰ ਇਤਿਹਾਸ ਦੇ ਪੰਨਿਆਂ ਤੇ ਸੂਬੇ ਸਰਹੰਦ ਦਾ ਨਾਂ ਮਾਸੂਮਾਂ ਦੇ ਕਾਤਿਲ ਦੇ ਰੂਪ ਵਿੱਚ ਜਾਣਿਆ ਜਾਏ।
ਤੂੰ ਚਾਹੁੰਦੀ ਹੈ ਕਿ ਮੈਂ ਉਸ ਸ਼ਖਸ ਦੇ ਬੱਚਿਆਂ ਤੇ ਰਹਿਮ ਕਰਾਂ ਜਿਹਨੇ ਮੁਗਲਿਆ ਸਲਤਨਤ ਦੇ ਨੱਕ ਵਿੱਚ ਦਮ ਕਰ ਰੱਖਿਆ ਹੈ? ਮੈਂ ਕੁਝ ਨਹੀਂ ਕਰ ਸਕਦਾ। ਕਾਜ਼ੀ ਸਾਹਿਬ ਆਪਣਾ ਫਤਵਾ ਦੇ ਚੁੱਕੇ ਨੇ।
ਕਾਜ਼ੀ ਦਾ ਫਤਵਾ ਬਦਲਿਆ ਜਾ ਸਕਦਾ ਹੈ, ਇਹ ਮੈਂ ਜਾਣਦੀ ਹਾਂ।